ਲਓ ਬਾਬਿਓ, ਆਪਾਂ ਤੇ ਲਿਆ ਨਹਾ ਧੋ, ਪਰ ਅੱਖਾਂ ਅਜੇ ਵੀ ਇੱਥੋਂ ਕੁ ਸੁੱਜੀਆਂ ਹਨ। ਤੇ ਨਹਾ ਧੋ ਲਿਆ, ਆਪਾਂ ਚੱਲੇ ਦੁਕਾਨੇ। ਤਾਂ ਦਿਓਲ ਸਾਹਿਬ ਰਜਾਈ ਚੋਂ ਹੀ ਨਹੀਂ ਨਿਕਲਦੀ।
ਠੰਡ ਹੀ ਬਹੁਤ ਆ, ਕੀ ਕਰਾਂ?
ਲਾਇਆ ਲਾਗੇ ਹੀਟਰ ਤੇ ਲਾਗੇ ਲੈਪਟਾਪ, ਫਿਲਮ ਲੱਗੀ ਆ। ਇਹਨਾਂ ਨੂੰ ਮੌਜਾਂ ਆ।
ਲੈ ਮੌਜਾਂ ਕਾਹਦੀਆਂ? ਤੁਸੀਂ ਤਾਂ ਹੁਣ ਉੱਠ ਕੇ ਨਾ।
ਪਰ ਇਹ 4-5 ਵਜੇ ਭੱਜ ਕੇ ਚੱਲ ਜਾਂਦੀ ਹੁੰਦੀ, ਪਰ ਹੁਣ ਚੱਕਰ ਇਹ ਹੋ ਗਿਆ ਬਈ ਮਤਲਬ ਵਿਆਹ ਹੀ ਨਹੀਂ ਐਤਕੀਂ ਕਿਸੇ ਦੇ ਹੋਏ, ਪਤਾ ਨਹੀਂ ਕੀ ਲੋਕੀ, ਕੁੜੀਆਂ ਤਾਂ ਸਾਰੀਆਂ ਬਾਹਰ ਜਾਈ ਜਾਂਦੀਆਂ।
ਵਿਆਹ ਦੀ ਤਾਂ ਖਾਧੀ ਕੜ੍ਹੀ। ਮੈਂ ਸਵੇਰ ਦੀ 7 ਵਜੇ ਉੱਠੀ ਆ, ਉੱਠ ਕੇ ਪਹਿਲਾਂ ਰੋਟੀ ਪਾਣੀ ਕੀਤਾ, ਹੈਰੀ ਨੂੰ ਉਠਾ ਲਿਆ ਸਕੂਲੇ, ਵਰਦੀ ਉਹਦੀ ਤਿਆਰ ਕਰਕੇ ਉਹਨੂੰ ਸਕੂਲੇ ਤੋਰ ਕੇ ਹਟੀ। ਫੇਰ ਮੈਂ ਰੋਟੀ ਪਾਣੀ ਤੁਹਾਡਾ ਪਕਾਇਆ, ਝਾੜੂ ਪੋਚਾ ਸਾਫ਼ ਸਫਾਈ ਸਾਰਾ ਕਰਕੇ ਹੁਣ ਮੈਂ ਵਿਹਲੀ ਹੋ ਕੇ ਬੈਠੀ, ਫੇਰ ਵੀ ਨਹੀਂ ਬਹਿ ਸਕਦੀ।
ਅੱਜ ਹੈ ਵੀ ਧੁੰਦ ਜਿਹੀ ਪਈ ਆ ਨਾ।
ਧੁੰਦ ਬਹੁਤ ਹੈ। ਕੱਪੜੇ ਸੀ ਮਸ਼ੀਨ 'ਚ, ਉਹ ਕੱਢ ਕੇ ਪਹਿਲਾਂ ਸੁੱਕਣੇ ਪਾਉਣ ਚਲ ਗਈ ਤੇ ਜਦੋਂ ਕੋਠੇ ਤੇ ਗਈ ਤਾਂ ਉਦੋਂ ਮੀਂਹ ਦਾ ਮੀਂਹ ਵਾਂਗੂ ਧੁੰਦ ਡਿੱਗਦੀ ਉੱਤੇ। ਫੇਰ ਮੈਂ ਕਿਹਾ ਇਹ ਤਾਂ ਫੇਰ ਗਿੱਲੇ ਹੋ ਜਾਣੇ, ਫੇਰ ਥੱਲੇ ਲਿਆ ਕੇ ਹੁਣ ਇੱਥੇ ਪਾਏ ਆ।
ਬਹੁਤ ਵੀਰ ਮੈਸੇਜ ਵੀ ਕਰਦੇ ਆ ਵੀ ਸਾਗ ਵਾਲਾ ਬਲੌਗ ਬਣਾਓ, ਸਾਗ ਵਾਲਾ। ਉਹ ਬਣਾਉਣਾ ਹੈਗਾ, ਪਰ ਗੱਲ ਇਹ ਆ ਵੀ ਹੁਣ ਸਾਗ ਆ, ਬਾਹਰ ਧੁੰਦ ਬਹੁਤ ਆ ਨਾ। ਜਿੱਦਣ ਮੌਸਮ ਹੁਣ ਜਿੱਦਣ ਵੀ ਸਾਫ਼ ਜਿਹਾ ਹੋਇਆ, ਇੱਥੇ ਤੇ ਸਾਡੇ ਤਾਂ ਬਣਨਾ ਨਹੀਂਗਾ, ਫੇਰ ਦਿਓਲ ਸਾਹਿਬ ਆਪਣੇ ਉੱਥੇ ਹੀ ਜਾਊਗੀ ਪੇਕਿਆਂ ਦੇ, ਉੱਥੇ ਖੁੱਲ੍ਹਾ ਥਾਂ ਆ, ਵਧੀਆ ਵਿਹੜਾ ਵੂਹੜਾ ਤੇ ਵਧੀਆ ਬਣ ਜਾਊਗਾ ਸਾਰਾ ਪ੍ਰੋਸੀਜਰ ਦੱਸ ਕੇ।
ਲਿਆਵਾਂਗੇ, ਫੇਰ ਚੁਗਾਂਗੇ, ਫੇਰ ਚੰਗੀ ਤਰ੍ਹਾਂ ਤੁਹਾਨੂੰ ਬਣਾ ਕੇ
ਪੂਰਾ ਪ੍ਰੋਸੀਜਰ ਦੱਸਣਾ, ਇਹ ਨਹੀਂ ਵੀ ਬਣਿਆ।
ਸਾਗ ਬਣਾ ਕੇ ਦਿਖਾਓ, ਸਾਗ। ਸਾਗ ਓਦਾਂ ਮੈਨੂੰ ਤਾਂ ਕਿੰਨਾ ਚਿਰ ਹੀ ਹੋ ਗਿਆ ਬਣਾਇਆ ਨੂੰ ਸਾਗ, ਮੈਂ ਤਾਂ ਬਹੁਤ ਘੱਟ ਬਣਾਇਆ ਆ। ਇਹੀ ਬਣਾ ਕੇ ਲਿਆਉਂਦੇ ਹੁੰਦੇ ਸੀ ਖੂਹ ਤੇ ਪਹਿਲਾਂ, ਖੂਹ ਤੇ ਇਹਨਾਂ ਨੇ ਉੱਥੇ ਹੀ ਕੱਟ ਕੇ ਤੇ ਉੱਥੇ ਹੀ ਬਣਾ ਕੇ ਲੈ ਆਉਣਾ। ਮੰਮੀ ਨੇ ਸ਼ਾਮ ਨੂੰ ਜਾਣਾ, ਅੱਲਣ ਪਾ ਲਿਆਉਣਾ।
ਉੱਥੇ ਲੱਕੜਾਂ ਹੁੰਦੀਆਂ ਸੀ, ਖੂਹ ਤੇ ਹੀ ਬਣਾ ਲਈਦਾ ਹੁੰਦਾ ਸੀ।
ਹੁੰਦੇ ਸੀਗੇ ਤੇ ਹੁਣ ਕਦੀ ਬਣਾਇਆ ਨਹੀਂ, ਹੁਣ ਮੰਮੀ ਬਣਾਉਂਦੀ ਹੁੰਦੀ ਮੈਨੂੰ ਅਲੀਪੁਰ ਵਾਲੇ, ਉੱਥੋਂ ਲੈ ਆਈਦਾ, ਡੋਲੂ ਭਰ ਕੇ ਦੇ ਦਿੰਦੇ ਆ।
ਚਲੋ ਹੁਣ ਆਪਾਂ ਦੁਕਾਨ ਤੇ ਚੱਲੀਏ, ਕਿਉਂਕਿ ਅੱਜ ਵੱਜ ਵੀ 11 ਗਏ, ਕਿਉਂਕਿ ਧੁੰਦ 'ਚ 10-11 ਵੱਜ ਹੀ ਜਾਂਦੇ ਦੁਕਾਨ ਤੇ ਜਾਣ ਲਈ। ਤੇ ਜਿਹੜੇ ਵੀਰ ਦੂਰੋਂ ਆਉਂਦੇ ਹੁੰਦੇ, ਜਰੂਰ ਫੋਨ ਕਰਕੇ ਆਇਆ ਕਰੋ। ਮੈਂ ਅੱਗੇ ਵੀ ਨੰਬਰ ਦਿੱਤਾ, ਬਲੌਗਾਂ 'ਚ ਦੇਖ ਲੈਣਾ, ਕਿਉਂਕਿ ਤੁਹਾਨੂੰ ਗੇੜਾ ਨਾ ਪਵੇ। ਤੇ ਹੁਣ ਦਿਓਲ ਸਾਹਿਬ ਆਪਾਂ ਚੱਲਦੇ ਆਂ, ਰੋਟੀ ਪਾਣੀ।
ਤੁਹਾਡੀ ਬਣੀ ਹੋਈ ਆ, ਪਰੌਂਠੇ ਪੱਕੇ ਆ, ਸਾਗ ਨਾ ਖਾ ਲਓ, ਸਾਗ ਵੀ ਪਿਆ ਆ, ਗਾਜਰਾਂ ਮਟਰ ਪਏ ਆ, ਮਟਰ ਪਨੀਰ ਪਿਆ ਆ। ਇਹਨਾਂ ਤਿੰਨਾਂ ਜਿਹੜੀ ਤੁਹਾਨੂੰ ਚੀਜ਼ ਪਸੰਦ ਆ, ਆਪੇ ਹੀ ਪਾ ਕੇ ਖਾ ਲਓ।
ਆਪੇ ਹੀ ਪਾ ਕੇ ਦਿਖਾਉਣਾ ਜਾਂ ਤੁਸੀਂ ਤਾਂ ਢੀਠ ਹੋਏ ਆ।
ਲੈ ਢੀਠ ਕੀ? ਅੱਛਾ, ਇਹ ਹੁਣ ਉੱਠੇ ਆ ਨਾ, ਹੁਣ ਉੱਠ ਕੇ ਨਹਾ ਧੋ ਲਿਆ, ਇਹਨਾਂ ਨੇ ਕਿਹੜਾ ਕੋਈ ਕੰਮ ਕਰਨਾ? ਮੈਂ ਹੁਣ ਸਵੇਰ ਦਾ ਕੰਮ ਕੁੰਮ ਕਰਕੇ ਮੈਂ ਵਿਹਲੀ ਹੋ ਕੇ ਬਹਿਣਾ ਨਹੀਂ ਮੈਂ ਵੀ?
ਉਹ ਵਿਹਲੀ ਹੋ ਕੇ ਬਹਿਣਾ, ਦੁਕਾਨ ਤੇ ਵੀ ਜਾਣਾ ਤੂੰ ਵੀ।
ਦੁਕਾਨ ਤੇ ਜਾਣਾ ਹੈ, ਜਦੋਂ ਧੁੰਦ ਜਿਹੀ ਲੱਥੂਗੀ ਦੇਖਾਂਗੇ, ਹਲੇ ਸਬਜ਼ੀ ਬਣਾਉਣੀ।
ਮੇਰਾ ਤਾਂ ਕਈ ਵੇਲੇ ਜੀ ਕਰੂ ਦੁਕਾਨਾਂ ਦੁਕੂਨਾਂ ਬੰਦ ਕਰਕੇ ਆਪਾਂ ਬਣਾ ਹੀ ਬਲੌਗ ਲਈਏ ਮੰਨੂ।
ਏਦਾਂ ਹੀ ਕਰਨਾ ਸੱਚੀ।
ਬਲੌਗ, ਡੇਲੀ ਬਲੌਗ, ਕਦੀ ਅੱਜ ਤੁਹਾਨੂੰ ਕਿਸੇ ਨਾਲ ਮਿਲਾਉਣੇ ਆ। ਮੈਨੂੰ ਇੰਨੇ ਮੈਸੇਜ ਕਰਕੇ ਵੀਰ ਦੱਸਿਓ, ਫੇਰ ਮਤਲਬ ਸਪੋਰਟ ਤੁਸੀਂ ਸਾਨੂੰ ਕਰੋਗੇ ਜੇ ਡੇਲੀ ਤੁਹਾਨੂੰ ਨਵੇਂ ਥਾਂ ਜਾ ਕੇ ਤੇ ਨਵੇਂ ਜਿੱਦਾਂ ਜਿਹੜਾ ਮਤਲਬ ਫੇਮਸ ਆ ਬੰਦਾ, ਉਹਨਾਂ ਰੋਜ਼ ਮਿਲਾਇਆ ਕਰੀਏ, ਕਿ ਤੁਸੀਂ ਸਾਨੂੰ ਹੀ ਇਦਾਂ ਹੀ ਦੇਖਣਾ ਚਾਹੁੰਦੇ ਆ? ਜਿਆਦੇ ਮੈਸੇਜ ਕਰਕੇ ਜਰੂਰ ਸਾਨੂੰ ਦੱਸਿਓ। ਤੇ ਯਾਰ ਬਲੌਗ ਨੂੰ ਸ਼ੇਅਰ ਜਰੂਰ ਕਰਿਆ ਕਰੋ, ਆਪਣੀ ਰੇਂਜ ਵੀ ਥੋੜ੍ਹੀ ਜਿਹੀ ਵਧੇ, ਫੇਰ ਹੀ ਫਾਇਦਾ ਆ ਬਲੌਗ ਬਣਾਉਣ ਦਾ। ਤੇ ਜੇ ਇੰਨੀ ਕੁ ਰੇਂਜ ਰਹਿਣੀ, ਫੇਰ ਫਾਇਦਾ ਨਹੀਂਗਾ। ਇੰਸਟਾਗ੍ਰਾਮ ਤੇ ਜਿੰਨੀ ਸਾਡੀ 22 ਮਿਲੀਅਨ ਰੇਂਜ ਹੋ ਗਈ ਆ, ਉਹ ਹਿਸਾਬ ਨਾਲ ਇੱਥੋਂ ਚੱਕੋ ਉਹਦਾ ਫੱਟੇ, ਪਟਾਕੇ ਪਾ ਦਿਓ, ਹਨਾ?
ਇਸ ਲਈ ਥੋੜਾ ਜਿਹਾ ਸਪੋਰਟ ਕਰੋ, ਸ਼ੇਅਰ ਕਰਿਆ ਕਰੋ ਬਲੌਗ ਨੂੰ, ਠੀਕ ਆ? ਕਿਉਂਕਿ ਤੁਹਾਨੂੰ ਪਤਾ ਵੀ ਤੁਹਾਡੇ ਲਈ ਟਾਈਮ ਕੱਢਦੇ ਆ, ਗੱਲਾਂ ਬਾਤਾਂ ਕਰਦੇ ਆ। ਤੇ ਥੋੜਾ ਜਿਹਾ ਵੀਰ ਮੈਸੇਜ ਕਰਦੇ, ਬਲੌਗ ਲੰਬਾ ਕਰੋ, ਕਿਉਂਕਿ ਜਿਹਨੇ ਦੇਖਣਾ ਉਹਨੇ ਅੱਧੇ ਘੰਟੇ ਦਾ ਵੀ ਦੇਖ ਲੈਣਾ। ਇਸ ਲਈ 20 ਕੁ ਮਿੰਟ ਦਾ ਬਲੌਗ ਜ਼ਰੂਰ ਬਣਾਇਆ ਕਰਨਾ ਵੀ ਜੇ ਬੰਦਾ ਦੇਖਣ ਲੱਗਾ ਤੇ ਕੋਈ ਗੱਲਾਂ ਬਾਤਾਂ ਕਰੇ, ਕਿ ਨਹੀਂ? ਤੁਸੀਂ ਜਾਤੀ ਦੇਖੋ ਫਿਲਮ, ਮੈਂ ਚੱਲਦਾ ਦੁਕਾਨੇ, ਫੇਰ ਪ੍ਰੋਸੀਜਰ ਮੰਮੀ ਤੇ ਤੂੰ ਹੋਣੀ ਆ।
ਇੱਕ ਹੁਣ ਸਾਡੇ ਦੁੱਧ ਬੰਦ ਹੋ ਗਿਆ ਆ ਖੂਹ ਦਾ।
ਭਈਆ ਖੂਹ ਤੇ ਭੱਜ ਗਿਆ ਆ। ਖੜੇ ਪੈਰੋਂ ਜਿਹੜੇ ਵੀਰਾਂ ਨੇ ਮੈਸੇਜ, ਮਤਲਬ ਪਸ਼ੂ ਰੱਖੇ ਸੀ ਵਿਚਾਰਿਆਂ ਨੇ, ਮੈਂ ਇਹਨੂੰ ਕਿਹਾ ਵੀ ਸੀ ਵੀ ਜਦੋਂ ਕੰਮ ਉਹ ਕਰੋ ਜਿਹੜਾ ਤੁਸੀਂ ਵੀ ਕਰ ਸਕਦੇ। ਜਿੱਦਾਂ ਹੁਣ ਮੇਰਾ ਭਈਆ ਭੱਜ ਗਿਆ ਸੀ ਤੇ ਮੈਨੂੰ ਕੰਮ ਆਉਂਦਾ ਸੀਗਾ ਤੇ ਆਪਾਂ ਕੰਮ ਕਰ ਲਿਆ, ਹਨਾ। ਤੇ ਹੁਣ ਉਹ ਭਈਆ ਗਿਆ ਭੱਜ, ਉਹ ਵਿਚਾਰਿਆਂ ਨੂੰ ਨਾ ਕੋਈ ਧਾਰ ਕੱਢਣ ਲਈ ਲੱਭਦਾ, ਨਾ ਕੋਈ, ਸ਼ਹਿਰ ਦੇ ਬੰਦੇ ਆ। ਹੁਣ ਮੈਂ ਵੀ ਕੋਸ਼ਿਸ਼ ਕਰਦਾ ਕੋਈ ਲੱਭ ਲਿਆ, ਪਰ ਜਿੰਨਾ ਮਰਜ਼ੀ ਇਹਨਾਂ ਦਾ ਕਰ ਲਓ, ਮੈਂ ਦੇਖ ਲਿਆ ਹਿਸਾਬ ਕਿਤਾਬ।
ਕਿੰਨਾ ਕਰਦੇ ਸੀ ਉਹਨੂੰ, ਟੀਵੀ, ਡਿਸ਼ ਕੀ
ਸਾਰਾ ਕੁਝ ਲਵਾ ਕੇ ਦੇ, ਜਿੰਨਾ ਮਰਜ਼ੀ ਕਰ ਲਓ, ਇਹ ਧੋਖਾ ਦੇ ਹੀ ਜਾਂਦੇ ਬਾਈ। ਪਰ ਦੋ ਗੱਲਾਂ ਮੈਂ ਹੋਰ ਨੋਟ ਕੀਤੀਆਂ, ਸਾਡੇ ਆਂਢ ਗੁਆਂਢ ਵੀ ਮੈਂ ਦੇਖਿਆ ਸਾਹਿਬ ਨੂੰ, ਆਪਣੇ ਪੰਜਾਬੀਆਂ ਦੀ ਗਿਣਤੀ ਬਹੁਤ ਘਟੀ ਜਾਂਦੀ ਆ। ਤੇ ਇਹਨਾਂ ਦੇ ਮੁੰਡੇ ਪ੍ਰਵਾਸੀਆਂ, ਚੱਲ ਉਹ ਵੀ ਆਏ ਮਿਹਨਤ ਕਰਨ, ਮੈਂ ਉਹ ਨਹੀਂ ਕਹਿੰਦਾ ਸਹੀ ਤਰੀਕੇ ਨਾਲ ਰਹਿਣ, ਪਰ ਕਿਸੇ ਨਾ ਕਿਸੇ ਰੋਜ਼ ਨੂੰ ਆਪਾਂ ਨੂੰ ਬਹੁਤ ਵੱਡਾ ਘਾਟਾ ਖਾਣਾ ਪੈਣਾ। ਇਹ ਗੱਲ ਮੇਰੀ ਨੋਟ ਕਰ ਲਿਓ। ਜੇ ਹਿਸਾਬ ਨਾਲ ਆਪਣੇ ਬੰਦੇ ਬਾਹਰ ਜਾਈ ਜਾਂਦੇ ਆ, ਕਈਆਂ ਥਾਵਾਂ ਤੇ ਆਪਣੇ ਪੰਜਾਬੀਆਂ ਦੀਆਂ ਪੱਗਾਂ ਲਾਹਤੀਆਂ, ਕਦੀ ਕੁਛ ਕਰਤਾ, ਬਹੁਤ ਜ਼ਿਆਦਾ ਔਖਾ, ਕਿਉਂਕਿ ਇਹਨਾਂ ਦੀ ਜੁਆਇੰਟ ਹੀ ਜਿੱਦਾਂ ਬੰਦੇ ਗੁੱਟ ਜਾਂ ਲਾ ਲਓ ਜਾਂ ਜੁਆਇੰਟ ਜ਼ਿਆਦਾ ਵੱਡੀ ਬਣੀ ਜਾਂਦੀ ਆ ਤੇ ਥੋੜਾ ਜਿਹਾ ਔਖਾ ਹੋਈ ਜਾਂਦਾ ਆਪਾਂ ਨੂੰ। ਇਸ ਲਈ ਥੋੜਾ ਜਿਹਾ ਵੀਰ, ਥੋੜਾ ਜਿਹਾ ਨਾ ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਸਤਰਕ ਹੋਣਾ ਚਾਹੀਦਾ ਤੇ ਏਕੇ 'ਚ ਰਿਹਾ ਕਰੋ, ਤਾਂ ਇਹ ਨਾ ਹੋਵੇ ਵੀ ਕੱਲ ਨੂੰ ਆਪਣੇ ਹੀ ਪਿੰਡਾਂ ਦੇ ਵਿੱਚ ਆਪਾਂ ਨੂੰ ਇਹਨਾਂ ਕੱਢਣ ਦੀ ਨੌਬਤ ਆ ਜਾਏ। ਬਹੁਤ ਥਾਈਂ ਆਪਣੇ ਲੋਕਾਂ ਨਾਲ ਤੁਹਾਨੂੰ ਪਤਾ ਗਲਤ ਕੰਮ ਹੋ ਰਹੇ ਆ। ਇਸ ਲਈ ਪੰਜਾਬੀ ਪੰਜਾਬੀ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਤਾਂ ਜੋ ਆਪਣਾ ਏਕਾ ਬਣਿਆ ਰਵੇ। ਥੱਲੇ ਤੋਂ ਲੈ ਕੇ ਉੱਪਰ ਮੰਤਰੀਆਂ ਤਾਈਂ ਦੇਖ ਲਓ, ਪੰਜਾਬੀ ਹੀ ਪੰਜਾਬੀ ਦੀਆਂ ਲੱਤਾਂ ਖਿੱਚੀ ਜਾਂਦੀਆਂ। ਇਸ ਲਈ ਇਕਜੁੱਟ ਰਹੋ, ਕਿਉਂਕਿ ਹੋਰ ਕੋਈ ਆਪਣੇ ਤੇ ਦੁਬਾਰਾ ਰਾਜ ਨਾ ਕਰ ਸਕੇ, ਘਾਟਾ ਨਾ ਹੋ ਸਕੇ ਆਪਣਾ ਨਾ। ਤੇ ਆਪਾਂ ਚੱਲੇ ਆਂ ਦੁਕਾਨੇ। ਦਿਓਲ ਸਾਹਿਬ, ਤੁਸੀਂ ਮੰਮੀ ਤੇ ਤੂੰ ਹੈਗੀ ਆ, ਹੁਣ ਤੂੰ ਵੀ ਬਲੌਗ ਦੇ ਵਿੱਚ ਜੋ ਜੋ ਗੱਲਾਂ ਨਾ ਆਪਣਾ ਪ੍ਰੋਸੀਜਰ ਬਣਾਏ।
ਮੰਮੀ ਕਰਾਂਗੇ ਗੱਲਾਂ ਬਾਤਾਂ।
ਓਕੇ ਬਾਏ, ਤੇ ਚੱਲਦੇ ਆਂ, ਦੇਖਿਓ ਵੀ ਦਿਓਲ ਸਾਹਿਬ ਹੁਣੀ ਕੀ ਗੱਲਾਂ ਬਾਤਾਂ ਕਰਦੇ।
ਇਹ ਤਾਂ ਦੁਕਾਨੇ ਚਲ ਗਏ ਸੀ, ਪਰ ਮੈਂ ਨਹੀਂ ਅੱਜ ਗਈ ਦੁਕਾਨੇ, ਠੰਡ ਬਹੁਤ ਲੱਗਦੀ ਸੀਗੀ। ਤੇ ਹੁਣ ਹੀ ਆਈ ਥੱਲੇ, ਸਬਜ਼ੀ ਬਣਾਉਣੀ ਆ। ਸਬਜ਼ੀ ਲਓ ਜੀ, ਮੰਮੀ ਨੇ ਪਹਿਲਾਂ ਹੀ ਕੱਟ ਕੇ ਰੱਖੀ ਆ। ਤੜਕਾ ਸ਼ਲਗਮ, ਹਨਾ ਮੰਮੀ?
ਭਾਂਡੇ ਮਾਂਜ ਕੇ ਹਟੀ, ਸਬਜ਼ੀ।
ਸਬਜ਼ੀ ਕੱਟ ਵੀ ਲਈ, ਤੜਕਾ?
ਕੱਟ ਲਈ ਸਬਜ਼ੀ।
ਲੈ, ਹੈਰੀ ਵੀ ਆ ਜਾਣਾ ਹੋਰ ਥੋੜੇ ਚਿਰ ਨੂੰ।
ਤੜਕਾ ਵੀ ਅੱਛਾ।
ਆਹੋ, ਮੈਂ ਕਿਹਾ ਚੱਲ ਮੈਂ ਬਣਾਉਣੀ ਆ ਬਾਅਦ ਚ।
ਬੱਤੀ ਪਾਣੀ ਹੈ ਨਹੀਂ, ਭਾਂਡੇ ਮਾਂਜਣ ਲੱਗੀ, ਪਾਣੀ ਹੈ ਨਹੀਂ।
ਠਹਿਰ ਕੇ। ਲਾਈਟ ਹੀ ਚਲੀ ਗਈ, ਲਾਈਟ ਕਾਫੀ ਟਾਈਮ ਦੀ ਗਈ ਹੋਈ ਆ। ਚਲੋ ਜਦੋਂ ਆਉਂਦੀ ਆ ਤਾਂ ਫੇਰ ਮੈਂ ਚਲਾਉਣੀ ਮੋਟਰ।
ਕੋਈ ਨੀ, ਬਲੌਗ ਬਣਾਉਣੀ ਆ।
ਹਨਾ? ਪਾਪਾ ਵੀ ਆ, ਇਧਰ ਮੰਮੀ ਵੀ ਪਈ ਪੱਟੇ ਦਵਾਈਆਂ ਸੁੱਤੀ। ਨੀ ਪੂੰਡੀਆਂ ਕਿੱਥੇ ਗਈਆਂ ਸੀ? ਮੈਨੂੰ ਮੈਨੀ ਨਹੀਂ ਆਈ ਤੂੰ ਛੇਤੀ ਹੈ।
ਚਾਚਾ।
ਮਾਨੋ, ਤੂੰ ਬੀਬੀ ਨਾਲ ਸੁੱਤੀ ਆ? ਪੂੰਡੀਏ ਜੀਗੇ।
ਮੈਨੂੰ 2 ਘੰਟੇ ਲੱਗੇ ਸਬਜ਼ੀ ਚੀਰਨ ਨੂੰ।
ਉਹ ਸ਼ਲਗਮ ਚੀਰਨ ਨੂੰ ਬਹੁਤ ਟਾਈਮ ਲੱਗਦਾ।
ਮਿੱਟੀ ਨਾਲ ਲਿਬੜੇ ਹੋਏ ਸੀ।
ਕੱਲ ਪਾਪਾ ਟਾਈਮ ਹੀ ਨਹੀਂ ਲੱਗਾ ਕੱਲ, ਬੀਜੀ ਬੀਜੀ। ਹਨਾ ਮਾਨੋ? ਮਾਨੋ ਵਿਹਲੀ ਆ, ਆਰਾਮ ਨਾਲ ਮੌਜਾਂ ਨਜ਼ਾਰੇ, ਇਹਨੂੰ ਸੌਂ ਜਾਂਦੀ ਆ।
ਮੈਂ ਧੋਤੇ ਨਹੀਂ ਸੀ।
ਕੋਈ ਨਹੀਂ, ਉਹ ਤਾਂ ਫਿਰ ਮੈਂ ਧੋ ਲੈਣੇ ਆ ਹੁਣ ਜਦੋਂ।
ਨਹੀਂ, ਮੈਂ ਐ ਮਿੱਟੀ ਫੇਰ ਚੀਰੇ ਆ।
ਅੱਛਾ, ਧੋ ਕੇ। ਠੀਕ।
ਉਦੋਂ ਹੀ ਲੱਗ ਪਈ ਸੀ ਮੈਂ।
ਹੁਣ ਬਣਾਉਣੀ ਸਬਜ਼ੀ, ਜਦ ਤੱਕ ਹੈਰੀ ਨੇ ਵੀ ਆ ਜਾਣਾ। ਠਹਿਰ ਕੇ ਬਣਾਉਣੇ ਆ ਜਰਾ ਕੁ, ਪਹਿਲਾਂ ਹੈਰੀ ਨੂੰ ਆ ਹੀ ਲੈਣ ਦੇਵਾਂ ਹਨਾ।
ਸਾਰੀਆਂ।
ਹੁਣ ਹੈਰੀ ਨੂੰ ਉਡੀਕ ਲਈਏ। ਕੰਮ ਤਾਂ ਸਾਰਾ ਸਾਡਾ ਤਕਰੀਬਨ ਹੋਇਆ ਹੀ ਆ, ਮੈਂ ਸਾਰਾ ਹੀ ਕਰਕੇ ਗਈ ਸੀ, ਫੇਰ ਹੀ ਇਹ ਦੁਕਾਨੇ ਗਏ ਆ। ਤਾਂ ਹੁਣ ਹੈਰੀ ਨੇ ਆ ਜਾਣਾ ਆ। ਹੈਰੀ ਨੇ ਆਉਂਦੇ ਨੂੰ ਚਾਹੀਦੀ ਰੋਟੀ, ਤੇ ਵੈਸੇ ਤਾਂ ਉਹ ਆਣ ਕੇ ਪਰੌਂਠਾ ਹੀ ਖਾਂਦਾ ਹੁੰਦਾ। ਬਾਕੀ ਦੇਖਦੇ ਆ, ਜਿੱਦਾਂ ਕਹੂਗਾ ਉੱਦਾਂ ਹੀ ਬਣਾ ਦੇਵਾਂਗੇ। ਉਹ ਤਾਂ ਸਬਜ਼ੀਆਂ ਤਾਂ ਪਈਆਂ ਦੋ ਤਿੰਨ, ਪਰ ਫੇਰ ਵੀ ਇੱਕ ਬਣਾ ਕੇ ਰੱਖ ਲਈਦੀ ਆ। ਤੇ ਇਹਦੇ ਨਾਲ ਫਿਰ ਥੋੜਾ ਜਿਹਾ ਇਹ ਹੋ ਜਾਂਦਾ ਵੀ ਚੱਲ ਬਣੀ ਹੋਈ ਸਬਜ਼ੀ ਤੋਂ ਮਰਜ਼ੀ ਚੱਕ ਕੇ ਜਿਹੜੀ ਮਰਜ਼ੀ ਸਬਜ਼ੀ ਖਾ ਲਓ। ਚਲੋ ਦੇਖਦੇ ਹਾਂ ਜਦੋਂ ਹੈਰੀ ਆਉਂਦਾ।
ਡਾਂਸ ਕਰੋ।
ਹੈਰੀ ਆ ਗਿਆ ਸਕੂਲੋਂ?
ਹੋਰ।
ਕੀ ਪੜ੍ਹ ਕੇ ਆਇਆ ਅੱਜ?
ਕੁਛ ਵੀ ਨਹੀਂ।
ਕੁਛ ਵੀ ਨਹੀਂ?
ਪੜ੍ਹ ਕੇ ਆਇਆ।
ਕੀ ਪੜ੍ਹ ਕੇ ਆਇਆ? ਕੀ ਪੜ੍ਹ ਕੇ ਆਇਆ?
ਮੈਂ ਪੇਪਰ ਹੀ ਉਹ ਪੜਾਉਂਦੇ।
ਪੇਪਰ ਹੀ ਆ ਕਿ ਕਿਹੜੇ ਪੇਪਰ ਤੇਰੇ?
ਹੈਂ? Pre board.
ਅੱਛਾ। ਕੁਛ ਕਿਹਾ ਤਾਂ ਨਹੀਂ ਇੰਨੇ ਦਿਨ ਗਿਆ ਨਹੀਂ ਸਕੂਲ?
ਮੈਨੂੰ ਕਹਿਣਾ।
ਰੋਟੀ ਖਾਣੀ, ਚਾਹ ਪੀਣੀ, ਕੀ ਖਾਣਾ?
ਰੋਟੀ ਖਾਣੀ।
ਰੋਟੀ ਖਾਣੀ? 2 ਵਜੇ ਦਾ ਤੇਰੇ ਛੁੱਟੀ ਦਾ ਟਾਈਮ ਤਾਂ 2:30 ਵਜੇ ਦਾ ਸੀਗਾ।
ਕਿਹਦਾ?
ਆ ਜਿਹੜਾ ਮੈਨੂੰ ਪੇਪਰਾਂ ਸਕੂਲ ਵੱਲੋਂ ਆਇਆ ਆ।
ਹਾਂ, ਛੁੱਟੀ ਇਸ ਟਾਈਮ ਹੋਈ।
ਆਪ ਹੀ ਤਾਂ ਨਹੀਂ ਆ ਗਿਆ ਮੈਨੂੰ ਦੇ ਦਾ ਛੁੱਟੀ।
ਨਹੀਂ ਭਰਾਵਾ, ਆਪ ਨਹੀਂ। ਇਸ ਟਾਈਮ ਹੀ ਹੋਈ, ਫੋਨ ਕਰਕੇ ਪੁੱਛ ਲਓ।
ਠੀਕ ਆ, ਮੈਂ ਕਿਹਾ ਖਰੇ ਤੈਨੂੰ ਛੁੱਟੀ, ਤੂੰ ਆਪ ਹੀ ਆ ਗਿਆ। 2 ਵਜੇ ਹੱਲੇ ਆ ਉਹਦੇ ਤਾਂ। ਮਾਂ ਨੂੰ ਉਡੀਕਣ ਡਈ ਉਦੋਂ ਦੀ, ਕਹਿੰਦੀ ਹੈਰੀ ਕਿੱਥੇ ਗਿਆ ਆ? ਰੋਜ਼ ਤੂੰ ਘਰੇ ਜਿਹਾ ਰਹਿਣਾ ਆ। ਹੁਣ ਕਿਹੜੀ ਡਿਊਟੀ ਕਰਨੀ ਆ? ਟਿਊਸ਼ਨ ਕਿੰਨੇ ਵਜੇ ਜਾਣਾ ਆ?
3 ਵਜੇ।
ਤਾਂ ਹੁਣ?
ਹੈਂ?
ਹੁਣ ਕੀ ਕਰਨਾ?
ਪਤੰਗ ਚੜਾਉਣਾ।
ਬਸ ਆਹ ਹੀ ਕੰਮ ਰਹਿ ਗਿਆ।
ਇਹ ਬੇਲਾ ਸ਼ਾਦੀ।
ਹੂੰ।
ਨਿੱਕੀ ਜੀ, ਨਿੱਕੀ ਜੀ ਬੇਲਾ, ਉਹ ਨਿੱਕੀ ਜੀ ਬੇਲਾ।
ਭਿੰਡੀ ਜੇ ਉਡੀਕਦੀ ਰਹਿੰਦੀ ਤੈਨੂੰ।
ਕਹਿ ਤੂੰ ਕਹਿ, "Hello guys, welcome to my vlog."
ਹੂੰ।
ਕਹਿ ਦੇ ਇਦਾਂ, ਕਹਿ ਦੇ ਬੇਟਾ।
ਦੇ ਦੇ, ਦੇਖੀ ਕਿੱਦਾਂ ਤੇਰੇ ਵੱਲ ਦੇਖੀ, ਦੇਖੀ।
ਦੇਖੀ ਇੱਕ ਦੇਖੀ, ਆਊ ਆਊ ਕਰਦੀ। ਬੇਲਾ, ਬੇਲਾ, ਉਦਾਂ ਨਹੀਂ ਕੀਤਾ। ਬੇਲਾ, ਬੇਲਾ, ਬੇਲਾ।
ਹਾਏ ਓਏ ਰੱਬਾ, ਕਾਹਤੇ ਇਹਨੂੰ ਲੱਗਾ ਸਤਾਉਣ ਭਿੰਡੀ ਜਿਹੀ ਨੂੰ? ਉਹਦੇ ਖਲਾਰਾ ਪਾ ਦਿੱਤਾ।
ਕੁੜੀ ਜੀ।
ਉਹਦੇ ਪਾਪਾ ਤੇਰੇ ਕਿੱਦਾਂ ਖਲਾਰਾ ਪਾ ਕੇ ਗਿਆ।
ਲਓ ਜੀ, ਹੁਣ ਮੰਮੀ ਬਣਾਉਣ ਲੱਗ ਪਏ। ਮੰਮੀ, ਕਾਹਦੇ ਵਾਲੇ ਪਰੌਂਠੇ ਆ?
ਮੂਲੀਆਂ ਵਾਲੇ।
ਹੈਂ?
ਮੂਲੀਆਂ ਵਾਲੇ ਪਰੌਂਠੇ।
ਮੂਲੀਆਂ ਵਾਲੇ ਪਰੌਂਠੇ।
ਹੂੰ। ਮੈਂ ਕਿਹਾ ਚੱਲ ਤੂੰ ਖਾਣੇ ਆ, ਨਾਲ ਦਹੀਂ ਆ ਇਹਦੇ।
ਹੁਣ ਆਪਾਂ
ਖਾ ਲਾ।
ਹੁਣ ਖਾਣੇ ਆਪਾਂ ਮੂਲੀ ਵਾਲੇ ਪਰੌਂਠੇ। ਤੇ ਮੰਮੀ ਬਿਨਾ ਮੇਕਅਪ ਤੋਂ।
ਫੇਰ
ਮੰਮੀ, ਐਨ ਮੂੰਹ ਕਰੀ।
ਰਹਿਣ ਦੇ, ਮੇਰਾ ਪਹਿਲਾਂ ਹੀ ਦਿਖਿਆ ਵਾ।
ਐਨ ਦੇਖੀ ਮਾੜਾ।
ਨੇ ਮੇਰਾ ਮੂੰਹ ਪਹਿਲਾਂ ਹੀ ਦਿਖਿਆ ਵਾ।
ਬਿਨਾ ਮੇਕਅਪ ਤੋਂ।
ਅੱਗੇ ਕਿਹੜਾ ਮੈਂ ਬਹੁਤ ਮੇਕਅਪ ਕਰਦੀ ਸੀ, ਥੋੜਾ ਹੀ ਹੁੰਦਾ ਆ।
ਐਵੇਂ ਥੋੜਾ ਹੁੰਦਾ ਆ।
ਥੋੜਾ ਹੁੰਦਾ ਆ। ਆ ਜ਼ਿਆਦਾ ਹੋ ਗਿਆ ਮੂੰਹ ਮੇਰਾ ਖਰਾਬ ਜਿਹਾ। ਹਨਾ, ਐਵੇਂ ਹੀ ਉੱਥੋਂ ਦਵਾਈਆਂ ਲੈ ਲੈ ਡਾਕਟਰਾਂ ਕੋਲੋਂ ਖਾ ਖਾ ਕੇ ਤੇ ਮੂੰਹ ਹੀ ਸਾਰਾ ਜਖਣਾ ਪੱਟ ਗਈ ਮੈਂ ਤਾਂ।
ਕਿੱਥੋਂ ਦਵਾਈ ਲਈ?
ਆ ਹੈਗਾ ਮੈਡੀਕਲ ਸਟੋਰ ਇੱਕ, ਨਾਂ ਨਹੀਂ ਲੈਣਾ ਉਹਦਾ, ਉਹ ਪਰਾਂ ਆ ਹਸਪਤਾਲ ਵੱਲ।
ਕਿਹੜੇ ਹਸਪਤਾਲ ਵੱਲ?
ਨਾਂ ਨਹੀਂ ਲੈਣਾ। ਸਿਵਲ ਹਸਪਤਾਲ ਵੱਲ। ਫੇਰ ਜਾ ਕੇ ਨੇਜੇ ਦੇ ਦਵਾਈ ਖਾਧੀ, ਉਹ ਜਿੰਨਾ ਚਿਰ ਖਾਧੀ ਉਨਾ ਚਿਰ ਮੂੰਹ ਤੇ ਸਾਫ਼, ਤੇ ਮੁੜ ਕੇ ਫੇਰ ਉਹੀ ਕੰਮ। ਏਦਾਂ ਥੋੜੀ ਹੁੰਦਾ ਹੈ। ਹੁਣ ਰੋਟੀ ਖਾ ਕੇ ਕੀ ਕਰਨਾ?
ਰੋਟੀ ਖਾ ਕੇ ਮੈਂ ਟਿਊਸ਼ਨ ਚੱਲਾਂ।
ਟਿਊਸ਼ਨ ਚੱਲ ਜਾਣਾ?
ਹੋਰ।
3:15 ਹੋਏ ਆ ਜਾ।
ਫਿਰ ਸ਼ਾਮ ਨੂੰ ਬਣਾਉਣੇ ਬਾਕੀ ਬਲੌਗ। ਬਲੌਗ ਨਾਲ ਜੁੜੇ ਰਹੀਓ। ਓਕੇ। ਹਾਂ ਮੰਮੀ, ਹੁਣ ਤੁਸੀਂ ਕਿਹਦੇ ਲਈ ਲਾਉਣ ਲੱਗੇ?
ਆ ਸੀ ਮੂਲੀਆਂ ਪਾ ਕੇ ਮਾਣੋ ਲਈ।
ਮਾਣੋ ਲਈ। ਮਾਣੋ, ਖਾਣਾ ਪਰੌਂਠਾ ਹੈ?
ਮਾਣੋ ਪਰੌਂਠਾ ਖਾਊਗੀ?
ਮਾਣੋ ਆਲੂ ਲੈ ਕੇ ਆਏ ਸੀ, ਆਲੂ ਲੈ ਕੇ ਭੱਜ ਗਈ ਅੰਦਰ।
ਹਾਂ। ਆਹੋ।
ਆਲੂ ਲੈ ਕੇ ਭੱਜ ਗਈ ਹੈ ਨਾ ਬੀਬੀ?
ਬੜੀ ਸ਼ੈਤਾਨ ਆ।
ਆਹ ਅੰਦਰ ਰੱਖੇ ਹੀ ਆਲੂ।
ਅੰਦਰ ਰੱਖਿਆ ਹੀ ਆ।
ਇਹ ਆਪਣੇ ਟਿਕਾਣੇ ਤੇ ਰੱਖ ਕੇ ਆਈ ਨੀ, ਉੱਥੇ ਜਾ ਕੇ ਬਾਅਦ ਚ ਖਾਣਾ।
ਆਹੋ, ਆ ਤੇ ਇੱਥੇ ਰੱਖਿਆ ਹੁਣ।
ਬੜੀ ਸ਼ੈਤਾਨ ਆ।
ਉਹ ਰੱਖ ਕੇ ਆਈ ਬੈੱਡ ਤੇ, ਰੱਖ ਕੇ ਗਈ ਬੈੱਡ ਤੇ। ਮੰਮੀ, ਹੁਣ ਕੀ ਬਣਾਉਣਾ ਹੈ?
ਮੈਂ ਬਣਾਉਣੀ ਆ ਸ਼ਲਗਮ ਦਾ ਕੜਾਹ।
ਕਾਹਦਾ ਕੜਾਹ?
ਸ਼ਲਗਮਾਂ ਦਾ ਕੜਾਹ। ਉਹ ਮੈਂ ਦੱਸੂਗੀ ਬਾਅਦ ਚ।
ਸ਼ਲਗਮਾਂ ਦਾ ਕੜਾਹ। ਇਹ ਕਿੱਦਾਂ ਬਣਦਾ ਹੁੰਦਾ?
ਕਾਫੀ ਪੀਣੀ? ਉਹ ਮੈਂ ਦੱਸੂਗੀ ਐਂਡ ਤੇ।
ਕੌਫੀ ਪੀਣੀ ਆ।
ਕੜਾਹ ਆਹ ਦੁੱਧ ਹੁਣ ਆ ਲੈ ਕੇ ਆਈ, ਤੁਹਾਨੂੰ ਦੱਸਿਆ ਸੀ ਨਾ।
ਦਸਾਂ ਦਸਾਂ ਵਾਲਾ।
ਹੋਰ ਕੀ ਕਰਦੇ ਹੁਣ, ਖੂਹ ਤੇ ਤਾਂ ਭਈਆ ਭੱਜ ਗਿਆ ਆ, ਤੇ ਹੁਣ ਦੁੱਧ ਅੱਗੇ ਖੂਹੋਂ ਆ ਜਾਂਦਾ ਹੁੰਦਾ ਸੀ, ਹੁਣ ਆਹ ਲੈ ਕੇ ਆਏ ਆ।
ਆਹੋ, ਇਹ ਵੀ ਗੱਲ ਆ।
ਵੀ ਚੱਲ ਹੁਣ ਹੈਰੀ ਕਹਿੰਦਾ ਮੈਂ ਕੌਫੀ ਪੀਣੀ ਆ, ਪਾਪੇ ਨੇ ਵੀ, ਮੰਮੀ ਨੇ ਵੀ, ਸਾਰਿਆਂ ਨੇ ਕੌਫੀ ਬਣਾ ਕੇ ਪੀਣੀ ਆ, ਹੁਣ ਦੇਖਦੇ ਹਾਂ। ਤੇ ਕੌਫੀ
ਚਲੋ ਆਜੋ, ਹੁਣ ਪੀਨੇ ਆ ਕੌਫੀ ਤੇ ਫੇਰ ਆਪਾਂ ਜਾਣਾ 4 ਵਜੇ ਟਿਊਸ਼ਨ। ਪਹਿਲਾਂ ਬਲੌਗ 'ਚ ਮੈਂ ਕਹਿਤਾ ਸੀ ਵੀ 3 ਵਜੇ ਜਾਣਾ ਆ, ਪਰ ਨਹੀਂ, 4 ਵਜੇ ਜਾਣਾ।
4 ਵਜੇ ਜਾਣਾ ਹਨਾ।
ਤਾਂ ਹਜੇ ਟਾਈਮ ਹੋ ਗਿਆ ਆ।
3:45 ਹੋ ਗਿਆ, ਬਸ ਤੇਰਾ ਟਾਈਮ ਤਾਂ ਹੋਇਆ ਹੈ।
ਏ 15 ਮਿੰਟ ਰਹਿ ਗਏ ਨੇ।
ਓਹੋ ਹੀ, ਇਹ ਭਿੰਡੀ।
ਪਹਿਲਾਂ ਕੀ ਕਰਦੀ?
ਇਹ ਕੁਛ ਨਾ ਕੁਛ ਕਰਦੀ ਹੈ, ਵਿਹਲੀ ਥੋੜੀ ਰਹਿੰਦੀ ਆ।
ਇਹ ਇੱਦਾਂ ਹੀ ਤੁਰੀ ਫਿਰਦੀ ਉਦੋਂ ਦੀ।
ਇਹ ਬੀਜੀ ਰਹਿੰਦੀ ਆ।
ਹੁਣ ਆਪਾਂ ਪੀਣ ਲੱਗ ਪਏ ਕੌਫੀ। ਮਾਣੋ ਦੇਖੋ ਕਿੱਦਾਂ ਪੌਡੇ ਲਾਏ ਆ।
ਉਹ ਰੇੜੀਆਂ ਮੰਗੇ, ਮੂੰਗਫਲੀ ਬਹੁਤ ਖਾਂਦੀ ਆ ਲੈ।
ਮਾਣੋ, ਇੱਧਰ ਆ, ਇੱਧਰ ਆ ਜਾ।
ਆਹ ਤੇ ਦੇਖੀ ਆਉਂਦੀ।
ਇਹ ਆ ਗਈ, ਆ ਗਈ, ਆ ਗਈ।
ਇਹਨੇ ਦੇਖੀ ਆਉਂਦੀ ਚ ਕੱਢ ਹੋਣੀ ਆ।
ਆ ਦੇ, ਹੁਣ ਮੂੰਗਫਲੀ ਖਾਊਗੀ ਇਹ।
ਬੜੀ ਸਿਆਣੀ ਆ ਇਹ ਭਿੰਡੀ।
ਉਹ ਨਹੀਂ ਮੰਮੀ, ਪੂਰਾ ਹੀ ਖਾ ਗਈ ਅੱਜ।
ਨਾ ਕਦੀ ਵੀ ਨਹੀਂ ਹੋ ਸਕਦਾ। ਹਾਂ ਤੇ ਛਿੱਲ ਕੱਢਦੀ।
ਆਹ ਤੇ ਕੱਢਦੀ ਉਹ ਛਿੱਲ, ਛਿੱਲ ਕੱਢ ਕੇ ਖਾਂਦੀ ਆ।
ਥੋੜੀ ਕੱਢੀ ਆ।
ਗੋਲ ਗੱਪੇ।
ਹੋਰ ਜੀ ਕਰਦਾ ਸੀ, ਮੈਂ ਪਾਪਾ ਤੇਰੇ ਨੂੰ ਕਿਹਾ, ਮੈਂ ਕਿਹਾ ਗੋਲਗੱਪੇ ਲੈ ਕੇ ਆਈ ਪਹਿਲਾਂ ਪਾਪੇ।
ਆਪਾਂ ਨੇ ਖਾਣੀ ਸ਼ਲਗਮਾਂ ਦੀ ਦਾਲ।
ਖਾਣੇ ਨਹੀਂ ਗੋਲ ਗੱਪੇ?
ਇਹ
ਮੈਂ
ਪਾਪਾ ਖਾਇਆ ਖਾਦੇ ਆ ਨਾ।
ਖਾਏ ਉੱਥੋਂ
ਖਾਣਾ ਉਤੋਂ, ਪਰ ਮੈਂ ਸ਼ਲਗਮਾਂ ਦੀ ਦਾਲ ਖਾਣੀ ਆ, ਰੋਟੀ ਸਬਜ਼ੀ ਸਾਥ।
ਸਬਜੀ ਕੜਾਹ ਬਣਾਇਆ ਸ਼ਲਗਮਾਂ ਦਾ, ਸ਼ਲਗਮਾਂ ਦਾ ਕੜਾਹ ਬਣਾਇਆ।
ਮੈਂ ਵੀ ਉਹੀ ਖਾ ਲੈਣੀ ਪਾਪਾ ਨਾਲ। ਮੈਂ ਵੀ ਉਹੀ ਖਾ ਲੈਣੀ, ਮੈਂ ਵੀ ਨਹੀਂ ਖਾਣੇ।
ਤੂੰ ਵੀ ਖਾ ਹੀ ਆ।
ਮੈਂ ਤਾਂ ਓਦਾਂ ਕਰਦਾ ਸੀ, ਮੈਂ ਖਾਦਾ ਹੀ ਨਹੀਂ।
ਉਹ ਮਾਣੋ ਵੀ ਦੇਖ ਓਏ,
ਮਾਣੋ ਮੰਗਦੀ ਆ ਮੇਰੇ ਕੋਲੋਂ, ਆ ਲੈ ਕਿਆ
ਮਾੜੇ ਨੂੰ ਤਾਂ ਭਾਜੜਾਂ ਪਈਆਂ ਆ। ਲੈ ਚਲ ਗਈ, ਚਲ ਗਈ, ਚਲ ਗਈ ਟਿਕਾਣੇ ਤੇ।
ਬਹਿ ਕੇ ਖਾਣਾ ਇਹਨੇ।
ਇਹ ਇੱਥੇ ਆਣ ਕੇ ਖਾਊਗੀ।
ਆਹ ਦੁੱਧ ਇਹਦੀ ਉਦਾਂ ਹੀ ਭਰੀ ਆ, ਇਹਨੂੰ ਉਦੋਂ ਪਾਇਆ ਕਰ ਜਦੋਂ ਪੀਣਾ ਹੁੰਦਾ।
ਇਹਨੇ ਸਵੇਰ ਪੀਤਾ ਹੀ ਨਹੀਂ ਸਵੇਰ ਦਾ ਦੁੱਧ ਅੱਜ। ਫੀਡ ਖਾ ਲਈ ਆ।
ਆਹ ਕੀ ਕਰਨ ਨੂੰ ਰੱਖਿਆ ਕੱਦੂ
ਇਹਨੂੰ ਮੂਲੀਆਂ ਵਾਲੇ ਪਰੌਂਠੇ ਲਾ ਕੇ ਦਿੱਤੇ ਸਕੂਲੋਂ ਆਏ ਨੂੰ, ਕਹਿੰਦਾ ਪਰੌਂਠੇ ਖਾਣੇ ਆ।
ਹੂੰ ਤੇ ਇਹਨੇ ਵੀ ਕੀ ਖਾਣੇ ਆ, ਨਵੇਂ ਨਵੇਂ ਚੀਜ਼ਾਂ ਖਾਂਦਾ, ਕਦੀ ਕੁਛ ਕਦੀ ਕੁਛ।
ਆ ਲੈ ਹੈਰੀ, ਬੀਬੀ ਪਾਪੇ ਨੂੰ ਫੜਾਇਆ ਹੁੰਦਾ।
ਮੈਂ ਤੁਹਾਨੂੰ ਇਹ ਕਹਾਂ ਤਾਂ ਭਾਈ ਖਾ ਲਿਆ ਅੱਜ ਗੋਲ ਗੱਪੇ, ਮੇਰੇ ਖਿਆਲ ਮਹੀਨੇ ਕੁ ਬਾਅਦ ਲਿਆਂਦੇ ਹੋਣੇ, ਪਰ ਬਾਹਰਲੀ ਚੀਜ਼ ਅਵੋਇਡ ਕਰੋ, ਕਿਉਂਕਿ ਬਾਹਰਲੀਆਂ ਚੀਜ਼ਾਂ ਦਾ ਪਤਾ ਨਹੀਂ ਕੀ।
ਆਪਾਂ ਤਾਂ ਦੇ ਅੰਦਰ ਖਾਂਦੇ ਆ, ਬਾਹਰ ਨਹੀਂ ਖਾਂਦੇ।
ਦੋ ਚੀਜ਼ਾਂ 'ਚ ਕਿਸੇ ਨੇ ਨਵਾਂ ਕੰਮ ਚਲਾਉਣਾ, ਗੋਲ ਗੱਪਿਆਂ ਦੀ ਰੇਹੜੀ ਪਾ ਲਓ, ਸਿੱਖ ਲਓ, ਟੌਪ ਦੇ 2-3 ਹਜ਼ਾਰ ਦਿਹਾੜੀ ਪਾਉਂਗੇ।
ਹੂੰ
ਵੈਦ ਨਾਨ ਬਣਾਉਣੇ ਸਿੱਖ ਲਓ ਤੇ ਟਿਕਾਣਾ ਤੁਹਾਡਾ ਵਧੀਆ ਹੋਵੇ, 3-4 ਜਾਂ 5000 ਰੁਪਈਆ ਛੱਡੂਗੇ ਨਹੀਂ।
ਯੈਸ।
ਇਹ ਛੋਟੇ ਕੰਮਾਂ 'ਚ ਪੈਸਾ, ਮੈਂ ਤੁਹਾਨੂੰ ਇਹ ਦੱਸ ਦਿੱਤਾ ਜੀ।
ਹੂੰ ਹੂੰ ਹੂੰ
ਭਾਪੇ ਹੁਣਿਆਂ ਨੂੰ ਵੀ ਫੜਾਇਆ ਮੈਂ। ਉਹ ਇਹਨੂੰ ਹੀ ਖੜਾਈ ਜਾਂਦੀ ਜੇ ਵਾਧੂ ਆ ਤਾਂ ਰੱਖ ਲਾ, ਹੜਦੀ ਨੀ
ਇਹ ਹਟਦੀ ਨਹੀਂ।
ਆਹੋ ਮੰਮੀ, ਇਹਨਾਂ ਨੂੰ ਖਿਲਾਈ ਜਾਂਦੇ।
ਕੋਈ।
ਉਹ ਆਲੂ ਦੇ ਦੇ ਆ, ਐਡੇ ਐਡੇ ਭਿੰਦੇ ਆਲੂ।
ਹੁਣ ਨਹੀਂ ਦੇਣੇ ਮਾਣੋ ਤੈਨੂੰ।
ਹੂੰ ਨਾ ਲੈ ਆਪਾਂ
ਬੱਲੇ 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 ਬੱਲੇ, ਬਸ ਬਹੁਤ ਆ।
ਹੋਰ ਲੈਣੇ ਹੋ ਬੀਬੀ ਦਾਦੀ?
ਹੋਰ ਲੈਣਾ, ਉਹ ਦਾਦੀ ਦੁਕਾਨੇ ਜਾ ਕੇ ਲਿਆ ਦਵਾਂਗੇ। ਮਾਣੋ ਹੀ ਦੋ ਤਿੰਨ ਖਾ ਕੇ ਆਉਂਦੇ ਕਿੰਨੇ ਕਿਤੇ ਦਸਾਂ ਤੇ ਤਿੰਨ ਚਾਰ ਗੋਲ ਗੱਪੇ ਦਿੰਦੇ ਆ,
ਚਾਰ ਚਾਰ ਆਉਂਦੇ ਸ਼ਹਿਰ, ਦੋ ਆਉਂਦੇ ਕਈ ਥਾਂ, ਕਈ ਥਾਂ ਤਿੰਨ ਆਉਂਦੇ।
ਤਿੰਨ। ਮੈਂ ਕਹਿੰਦਾ ਖਰੇ ਤਿੰਨ ਆਉਂਦੇ।
ਤਿੰਨ ਜਾਂ ਚਾਰ।
ਚਲੋ ਹੁਣ ਆਪਾਂ ਖਾ ਲਈਏ ਗੋਲ ਗੱਪੇ
ਤੇ ਤੁਸੀਂ ਵੀ ਖਾਓ ਗੋਲ ਗੱਪੇ।
ਹੂੰ ਹੂੰ
ਜਾ ਕੇ ਰੇਹੜੀ ਤੇ।
ਲੋ ਜੀ, ਹੁਣ ਆ ਗਏ ਪਾਪਾ ਘਰੇ। ਕਿੰਨਾ ਟਾਈਮ ਹੋ ਗਿਆ ਪਾਪਾ?
6:30 ਹੋ ਗਏ।
6:30 ਹੋ ਗਏ।
ਗੱਪੇ ਵੀ ਲਿਆਂਦੇ ਆ।
ਗੋਲ ਗੱਪੇ ਵੀ ਲਿਆਂਦੇ? ਮੈਂ ਤਾਂ ਬੀਬੀ ਖਾ ਆਈ ਆ।
ਮੈਂ ਤਾਂ ਖਾਣੇ ਆ।
ਮੈਂ ਖਾ ਆਇਆ ਗੋਲ ਗੱਪੇ ਹੀ।
ਕਿੱਥੋਂ? ਤੇ ਇਹ ਲਿਆਂਦੇ ਕਿਹਨੇ ਆ?
ਇਹ ਪਾਪਾ ਨੇ ਉੱਦਾਂ ਲੈ ਆਂਦੇ ਤੇ ਮੈਂ ਪੈਸਿਆਂ ਦੇ ਖਾ ਆਇਆ।
ਲਾਗੇ ਫੋਲੜੀ ਵਾਲ ਨੂੰ।
ਨਾ ਤੂੰ ਪਾਪਾ ਦੀ ਦੁਕਾਨੇ ਚੱਲ ਗਿਆ ਸੀ?
ਕਿੰਨੇ ਕੁ ਪੈਸੇ?
ਉਹ ਨਹੀਂ।
ਹਿਸਾਬ ਨਾਲ ਜੇ ਕੋਈ ਪੁੱਛਣਗੇ ਫਿਰ ਦੱਸ।
ਹੁਣ ਮੇਰੀ ਗੱਲ ਸੁਣ।
ਦੱਸ ਦੀ ਜਾ ਕੇ ਇੰਨੀ।
ਪਾਪਾ ਨੇ ਸਾਰਿਆਂ ਲਈ ਲਿਆਂਦੇ, ਮੈਂ ਖਾ ਆਇਆ।
ਚੱਲ ਵਧੀਆ, ਬਹੁਤ।
ਮੈਂ ਆਪਦੇ ਪੈਸਿਆਂ ਨਾਲ ਖਾ ਕੇ ਆਇਆ।
ਅੱਛਾ।
ਮੈਂ ਪਹਿਲਾਂ ਖਾ ਕੇ ਆਇਆ, ਮੈਨੂੰ ਕੀ ਪਤਾ ਗੋਲ ਗੱਪੇ ਲਿਆਉਣੇ ਆ।
ਆਪਣੇ ਕਿਹੜੇ ਪੈਸੇ ਵੰਡੇ ਆ?
ਹੈਂ?
ਆਪਣੇ ਪੈਸੇ ਵੰਡੇ ਆ? ਤੂੰ ਕਹਿੰਦਾ ਮੈਂ ਆਪਣੇ ਗੋਲ ਗੱਪਿਆਂ ਦੇ ਖਾ ਕੇ ਆਇਆ।
ਹਾਂ।
ਹੈਂ?
ਮੈਂ ਕਹਿੰਦਾ ਨਾ ਚੱਲ।
ਵੰਡੇ ਨੇਗੇ।
ਮੱਥੇ ਲਾਤਾ।
ਮੈਂ ਪਾਪਾ ਖਾ ਆਇਆ ਗੋਲ ਗੱਪੇ।
ਤੇ ਜਿਹੜੇ ਅਸੀਂ ਲਿਆਂਦੇ ਹੁਣ ਉਹ?
ਉਹ ਤੁਸੀਂ ਖਾ ਲਓ।
ਪਹਿਲਾਂ ਫੋਨ ਕਰ ਦਿੰਦੇ ਤਾਂ।
ਮੈਨੂੰ ਪਤਾ ਹੀ ਨਹੀਂ।
ਅੱਜ ਗੋਲ ਗੱਪੇ, ਉਹ ਠੰਡ ਇੰਨੀ ਆ, ਮੈਂ ਕਿਹਾ ਚੱਲ ਲੈ ਜਾਂਦੇ, ਫੇਰ ਵੀ ਆਹ ਲਿਆਂਦੇ ਹੁਣ।
ਚੱਲ ਵਧੀਆ।
ਮੈਨੂੰ ਕਿੱਥੇ ਆ?
ਕੋਠੇ ਤੇ।
ਮੈਂ ਤਾਂ 100 ਰੁਪਈਏ ਦੇ ਲਿਆਂਦੇ ਜੀ।
ਕਿੱਥੋਂ ਲਿਆਂਦੇ ਆ?
ਉਹ ਜਿਹੜਾ ਪਰਲੇ ਪਾਸਿਓਂ ਵਧੀਆ, ਉਹਦੀ ਚਟਨੀ ਚੁਟਨੀ ਬੜੀ ਸਵਾਦ।
ਪਰਲੇ ਪਾਸੋਂ ਕਿ ਜਿਹੜਾ ਆਪਣੀ ਦੁਕਾਨ ਮੂਹਰੇ ਆ?
ਜਿਹੜਾ ਪਾਇਆ। ਲਿੱਜੜ ਦਾ।
ਪਾਪੜ।
ਚੱਲ ਮੰਨੂ ਨੂੰ ਕਹ ਭਾਪੇ ਹੁਣੀਆਂ ਨੂੰ ਪਾਵੇ। ਪਹਿਲਾਂ ਸਾਡੀ ਰੋਟੀ ਦੀ ਸ਼ੁਰੂਆਤ ਖਾਣ ਪੀਣ ਦੀ ਇਹਨਾਂ ਤੋਂ ਹੀ ਹੁੰਦੀ ਆ, ਮੰਮੀ ਡੈਡੀ ਤੋਂ। ਪਹਿਲਾਂ ਇਹਨਾਂ ਨੂੰ ਪਾਈਦਾ, ਮਤਲਬ ਖਿਲਾਈਦਾ ਆ। ਕੌਲੀਆਂ 'ਚ ਪਾ ਕੇ ਦੇਈਦਾ, ਫੇਰ ਅਸੀਂ ਖਾਣੀ ਆ।
ਦਾ ਮੰਮੀ ਨੂੰ ਬਾਜ ਮਾਰ ਲੈਣਾ।
ਮਾਰ ਕੇ ਲਿਆ।
ਪਾਪਾ, ਖਾਈ ਜਾਂਦੇ ਰੋਟੀ?
ਹੋਰ ਹੋਰ।
ਆ ਕੀ ਬਣਾਇਆ?
ਅੱਜ ਬਣਾਇਆ ਮੰਨੂ ਨੇ ਕੜਾਹ।
ਇਹ ਕਾਹਦਾ ਕੜਾਹ ਆ? ਇਹ ਕਾਹਦਾ ਕੜਾਹ ਆ?
ਸ਼ਲਗਮਾਂ ਦਾ ਕੜਾਹ, ਮੂੰਹ ਨਾ ਲੁਕ ਲਿਓ।
ਸ਼ਲਗਮ ਆ ਇਹ।
ਸ਼ਲਗਮਾਂ ਦਾ ਕੜਾਹ ਬਣਾਇਆ ਮੈਂ। ਵਿੱਚ ਧਨੀਆ ਪਾਇਆ, ਮੇਥੀ ਪਾਈ।
ਰੋਟੀ ਸ਼ਾਮ ਨੂੰ, ਸਵੇਰ ਨੂੰ ਜ਼ਰੂਰ ਖਾਇਆ ਕਰੋ, ਬਾਹਰਲੀਆਂ ਚੀਜ਼ਾਂ ਅਵੋਇਡ ਕਰੋ।
ਹੁਣ ਕਿਸੇ ਨੇ ਕਹਿਣਾ ਇੱਥੇ ਖੜ ਕੇ ਰੋਟੀ ਖਾਈ ਜਾਂਦੇ, ਸਾਡੇ ਇੱਥੇ ਹੀ ਖਾਂਦੇ ਗਰਮ ਗਰਮ ਰੋਟੀ ਮਜ਼ੇ ਨਾਲ ਬਹਿ ਖਾ।
ਕਿਉਂਕਿ ਭਾਪੇ ਹੁਣਿਆਂ ਨੂੰ ਪਾਤੀ ਗਰਮ ਗਰਮ, ਹੁਣ ਅਸੀਂ, ਮੈਂ ਤੇ ਹੈਰੀ ਨੇ ਤਾਂ ਵੀ ਖੜੇ ਹੋ ਕੇ ਇਦਾਂ ਹੀ ਖਾ ਲੈਣੀ ਅਸੀਂ। ਤੇ ਖਾਣੀ ਗਰਮ ਗਰਮ ਆ ਰੋਟੀ। ਤੇ ਹੋਰ ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ।
ਇਹਦੇ ਕਰਕੇ ਹੀ ਭੱਜੇ ਫਿਰਦੇ ਆ।
ਕੱਲ ਦਾ ਬਲੌਗ ਪਰਸੋਂ ਦਾ ਹੀ ਇੱਕ ਪਾਉਣਾ, ਸਾਡੇ ਪਿੰਡ ਦੇ ਵਿੱਚ ਇੱਕ ਨਵਾਂ ਖੁੱਲਿਆ ਨਾ ਦਿਵਸ ਜਲਸਾ, ਜਿਹਦਾ ਪੈਲਸ ਪਾਇਆ ਵੀ ਮਤਲਬ ਇੰਨਾ ਹੀ ਵਧੀਆ, 2 ਲੱਖ ਰੁਪਈਆ ਜਿਹਦੀ ਬੁੱਕ ਰੈਂਟ ਵਾ ਜਿਹਦਾ, ਉਹਦੀ ਤੁਹਾਨੂੰ ਵੀਡੀਓ ਪਾ ਕੇ ਵੀ ਦਿਖਾ ਲਾਂਗੇ ਵੀ ਅੰਦਰੋਂ ਕਿੱਦਾਂ ਦਾ ਬਣਿਆ।
ਜਲਸਾ।
ਬਾਕੀ ਸ਼ਾਇਦ ਰੈਤ ਵੀ ਹੋਵੇ, ਹੁਣ ਉੱਥੇ ਜਾ ਕੇ ਪਤਾ ਲੱਗੂਗਾ।
ਹਜੇ ਸੁਣੀ ਸੁਣਾਈ ਗੱਲ ਆ, ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਵੀ ਕਹਿੰਦੇ ਆ ਵੀ ਇਦਾਂ ਦਾ ਏਰੀਆ 'ਚ ਹੈ ਨਹੀਂਗਾ, ਉਹ ਵੀ ਤੁਹਾਨੂੰ ਬਲੌਗ ਬਣਾ ਕੇ ਦੱਸਾਂਗੇ।
ਤੇ ਜਿਉਂਦੇ ਵਸਦੇ ਰਹੋ।
ਚੜ੍ਹਦੀ ਕਲਾ ਰਹੋ, ਖੁਸ਼ ਰਹੋ, ਟੈਨਸ਼ਨ ਨਾ ਲਿਆ ਕਰੋ, ਜੋ ਹੈ ਕੁਛ ਹੈਗਾ ਜੋੜੋ, ਖਾਓ, ਚੱਟ।
ਟੈਨਸ਼ਨ ਨਹੀਂ ਲੈਣੀ।
ਬਸ ਦਿਮਾਗ ਤੇ ਨਹੀਂ ਬੋਝ ਪਾਉਣਾ ਨੰਬਰ 1 ਚੜ੍ਹਦੀ, ਕਿਉਂਕਿ ਜੇ ਤੁਹਾਡੇ ਦਿਮਾਗ ਤੇ ਬੋਝ ਪੈ ਗਿਆ ਫੇਰ ਕੰਮ ਖਰਾਬ ਹੋਣਾ। ਬਸ ਉਦਾਂ ਖੁਸ਼ ਰਹੋ। Okay, bye.